ਚੂਹੇ ਨੂੰ ਇੱਕ ਵੱਡੀ ਸਾਰੀ ਚੀਜ਼ ਦਾ ਟੁਕੜਾ ਲੱਭਾ। ਹੁਣ ਚੂਹਾ ਰੋਜ਼ ਜਾਵੇ, ਉਹਦੇ ਚੋਂ ਖਾਈ ਜਾਏ, ਖਾਈ ਜਾਏ, ਚੀਜ਼ ਮੁੱਕੀ। ਹੁਣ ਚੂਹਾ ਕਦੀ ਇੱਧਰ ਵੇਖੇ, ਕਦੀ ਉੱਧਰ ਵੇਖੇ।
ਮੂਵੀ ਓਵਰਆਲ ਗੁੱਡ ਸੀਗੀ। ਸਟੋਰੀ ਲਾਈਨ ਮੂਵੀ ਦੀ ਜਿਹੜੀ ਸੀ ਥੋੜੀ ਡਿਫਰੈਂਟ ਹੈ, ਕਾਮੇਡੀ ਵਧੀਆ ਆ।
ਕਹਾਣੀਆਂ ਸੁਣਾ ਸੁਣਾ ਕੇ ਕਿੰਨੇ ਕ ਪੈਸੇ ਇਕੱਠੇ ਕੀਤੇ ਇਹਨਾਂ ਨੇ?
25 ਤੋਂ 30 ਕਰੋੜ।
ਅੱਛਾ, ਫਨੀ ਲੱਗਿਆ ਫਿਰ ਤੁਹਾਨੂੰ ਸਾਰਿਆਂ ਨੂੰ?
ਲੱਗਿਆ।
ਆਪਦੀ ਸੱਸ ਦੇ ਘੋਟਣਾ ਮਾਰ ਕੇ ਬੁੜੀ ਵਿਚਾਰੀ ਦਾ ਸੀ ਬਣਾਤਾ।
ਸੀਦਾ ਪਤਾ ਤੈਨੂੰ? ਨੇਪਾਲ ਦਾ ਮੂੰਹ ਨਹੀਂ ਦੇਖਿਆ, ਕਹਿੰਦੀ ਆਈਲੈਟਸ ਕਰਕੇ ਕੈਨੇਡਾ ਗਈ ਸੀ।
ਫਿਲਮ ਦੇਖ ਕੇ ਬਹੁਤ ਹੀ ਵਧੀਆ ਲੱਗਾ ਮੈਨੂੰ, ਮਤਲਬ ਸਭ ਤੋਂ ਜ਼ਿਆਦਾ ਪਰਫਾਰਮੈਂਸ ਵਧੀਆ ਲੱਗੀ ਮੈਨੂੰ ਨੀਰੂ ਬਾਜਵਾ ਦੀ।
ਸਿਰ ਤੇ ਨੇ ਵਾਲ ਨਹੀਂ ਜਿਹਨੇ ਯਾਰ ਬਣਾਈ ਬੈਠੀ ਆ ਮੁੰਡੇ ਖਾਣੀ।
ਤੂੰ ਬੰਦੇ ਖਾਣੀ।
ਮੂਵੀ ਬਹੁਤ ਵਧੀਆ ਜੀ, ਕਾਮੇਡੀ ਮੂਵੀ, ਅੱਛੀ ਅੱਛੀ ਮੂਵੀ ਪੰਜਾਬੀ।
ਉਹ ਮਨੀ ਹੀਸਟ ਦੇਖ ਕੇ ਤਾਂ ਨਹੀਂ ਕਿਤੇ ਇੰਨਾ ਜੋਸ਼ ਚ ਆ ਗਈਆਂ?
ਅਸੀਂ ਮੁੱਠੀਆਂ 'ਚ ਜ਼ਹਿਰ ਵੇਚਦੇ ਆਂ ਭੂਆ।
ਵਧੀਆ ਇੰਜੋਏ ਕੀਤਾ ਸੀ ਸਾਰੀ ਫੈਮਿਲੀ ਨੇ, ਬੱਚਿਆਂ ਦੇ ਨਾਲ ਆਇਆ ਸਪੈਸ਼ਲੀ ਮੂਵੀ ਦੇਖਣ।
ਤੂੰ ਅੰਬ ਖਾਣਾ, ਗਿਟਕਾ ਤੋਂ ਕੀ ਲੈਣਾ ਹੈ?
ਬਾਕੀ ਹਰੇਕ ਦਾ ਆਪਣਾ ਆਪਣਾ ਟੇਸਟ ਆ ਨਾ, ਹਰੇਕ ਨੂੰ ਕਿੱਦਾਂ ਦੀ ਫਿਲਮ ਲੱਗੇ ਉਹ ਤਾਂ ਚਲੋ ਆਪਣਾ ਆਪਣਾ ਨਜ਼ਰੀਆ ਆ, ਪਰ ਸਾਨੂੰ ਇਹ ਫਿਲਮ ਦੇਖ ਕੇ ਤਾਂ ਬਹੁਤ ਵਧੀਆ ਲੱਗਾ।
ਤਾਂ ਤੁਸੀਂ ਰਿਵਿਊ ਵੇਖਿਆ, ਲੋਕਾਂ ਦੇ ਵੱਲੋਂ ਕਾਫੀ ਪੋਜ਼ਿਟਿਵ ਰਿਸਪਾਂਸ ਜਿਹੜਾ ਇਸ ਮੂਵੀ ਦਾ ਦਿੱਤਾ ਜਾ ਰਿਹਾ, ਦਰਸ਼ਕਾਂ ਨੂੰ ਕਾਫੀ ਪਸੰਦ ਜਿਹੜੀ ਹੈ ਮੂਵੀ ਆ ਰਹੀ ਹੈ। ਤਾਂ Phaphey kuttniyan ਫਿਲਮ 22 ਤਰੀਕ ਨੂੰ ਰਿਲੀਜ਼ ਹੋਈ ਹੈ ਤੇ ਲੋਕਾਂ ਨੂੰ ਕਾਫੀ ਮੂਵੀ ਦਾ ਕ੍ਰੇਜ਼ ਜਿਹੜਾ ਨਜ਼ਰ ਆ ਰਿਹਾ ਹੈ। ਸਰ, ਮੂਵੀ ਵੇਖ ਕੇ ਆਏ ਹੋ, ਕਿਵੇਂ ਦਾ ਲੱਗ ਰਿਹਾ, ਕਿਵੇਂ ਦਾ ਐਕਸਪੀਰੀਅੰਸ ਸੀਗਾ?
ਮੂਵੀ ਓਵਰਆਲ ਗੁੱਡ ਸੀਗੀ। ਸਟੋਰੀ ਲਾਈਨ ਮੂਵੀ ਦੀ ਜਿਹੜੀ ਸੀ ਥੋੜੀ ਡਿਫਰੈਂਟ ਹੈ, ਕਾਮੇਡੀ ਵਧੀਆ ਆ ਤੇ ਸਟੋਰੀ ਵਧੀਆ ਆ, ਮਤਲਬ ਵਧੀਆ ਫੈਮਿਲੀ ਟਾਈਮ ਬਹੁਤ ਵਧੀਆ ਸਪੈਂਡ ਹੋਇਆ, ਵਧੀਆ ਮੂਵੀ ਸੀਗੀ।
ਅੱਛਾ, ਤਾਨੀਆ ਔਰ ਨੀਰੂ ਬਾਜਵਾ ਦੀ ਜੋੜੀ ਕਿਵੇਂ ਦੀ ਲੱਗੀ? ਪਹਿਲੀ ਵਾਰ ਆਏ ਨੇ ਸਕਰੀਨ ਦੇ ਉੱਪਰ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ। ਉਹਨਾਂ ਦੀ ਥੋੜੇ ਦੋਨੇ ਫਨੀ ਨੇ, ਵਧੀਆ ਵਧੀਆ, ਬਹੁਤ ਵਧੀਆ ਜੋੜੀ ਬਣੀ ਉਹਨਾਂ ਦੀ, ਬਹੁਤ ਵਧੀਆ ਲੱਗਾ।
ਅੱਛਾ, ਮਿਊਜ਼ਿਕ ਕਿਵੇਂ ਦਾ ਲੱਗਿਆ ਮੂਵੀ ਦਾ?
ਮਿਊਜ਼ਿਕ ਵਧੀਆ ਜੀ, ਮਿਊਜ਼ਿਕ ਜਿੱਦਾਂ ਪ੍ਰੋਪਰ ਪੰਜਾਬੀ ਮਿਊਜ਼ਿਕ ਆ, ਵਧੀਆ ਮਿਊਜ਼ਿਕ ਆ, ਵਧੀਆ ਵਧੀਆ ਲੱਗਾ ਮਿਊਜ਼ਿਕ, ਸਾਰੇ ਗਾਣੇ ਵਧੀਆ ਲੱਗੇ ਮੂਵੀ ਦੇ, ਬਹੁਤ ਵਧੀਆ ਸੀਗੇ। ਠੀਕ ਹੈ, ਵਧੀਆ ਇੰਜੋਏ ਕੀਤਾ ਸੀ ਸਾਰੀ ਫੈਮਿਲੀ ਨੇ, ਬੱਚਿਆਂ ਦੇ ਨਾਲ ਆਇਆ ਸਪੈਸ਼ਲੀ ਮੂਵੀ ਦੇਖਣ, ਸੋ ਬੱਚਿਆਂ ਵਾਸਤੇ, ਫੈਮਿਲੀ ਵਾਸਤੇ ਬਹੁਤ ਵਧੀਆ ਲੱਗਾ, ਬਹੁਤ ਵਧੀਆ ਮੂਵੀ ਲੱਗੀ।
ਅੱਛਾ, ਬੱਚੇ ਵੀ ਇਹਨਾਂ ਦੇ ਨਾਲ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬੇਟਾ, ਕੀ ਨਾਮ ਹੈ ਆਪਣਾ?
ਮਿਹਰ।
ਅੱਛਾ, ਕਿਦਾਂ ਦੀ ਲੱਗੀ? ਤੁਸੀਂ ਮੂਵੀ ਵੇਖ ਕੇ ਆਏ ਹੋ, ਮੂਵੀ ਅੱਛੀ ਲੱਗੀ ਹੈ?
ਲੱਗੀ।
ਅੱਛਾ, ਨੀਰੂ ਬਾਜਵਾ ਨੂੰ ਸ਼ੁਰੂ ਤੋਂ ਦੇਖ ਰਹੇ ਹੋ, ਕਿਵੇਂ ਦਾ ਲੱਗਦਾ ਉਹਨਾਂ ਦਾ? ਅੱਛਾ ਲੱਗਿਆ ਉਹਨਾਂ ਦਾ ਐਕਟਿੰਗ?
ਲੱਗੀ।
ਅੱਛਾ, ਫਨੀ ਲੱਗਿਆ ਫਿਰ ਤੁਹਾਨੂੰ ਸਾਰਿਆਂ ਨੂੰ?
ਲੱਗਿਆ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ।
ਓਕੇ ਜੀ, thank
ਪੁੱਛੋ ਕੁਛ, ਮੈਨੂੰ ਇਦਾਂ ਨਹੀਂ ਆਉਂਦਾ ਮੈਨੂੰ।
ਹਾਂ, ਚਲੋ ਠੀਕ ਹੈ।
ਮੈਂ ਆ ਰਿਹਾ ਹੈ ਨਾ ਮੈਂ, ਹਾਂਜੀ ਨੂੰ ਪੁੱਛੋ।
ਹਾਂਜੀ ਸਰ, ਤੁਸੀਂ ਮੂਵੀ ਦੇਖ ਕੇ ਆਏ ਹੋ, ਤੁਹਾਨੂੰ ਕਿਵੇਂ ਦੀ ਲੱਗੀ ਹੈ?
ਮੂਵੀ ਬਹੁਤ ਵਧੀਆ ਜੀ, ਕਾਮੇਡੀ ਮੂਵੀ, ਅੱਛੀ ਅੱਛੀ ਮੂਵੀ ਪੰਜਾਬੀ।
ਅੱਛਾ, ਐਕਟਿੰਗ ਕਿਹਦੀ ਵਧੀਆ ਲੱਗੀ ਹੈ ਤੁਹਾਨੂੰ?
ਨੀਰੂ ਬਾਜਵਾ ਤੇ ਤਾਨੀਆ ਦੋਨਾਂ ਦੀ ਅੱਛੀ ਲੱਗੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ।
Thank you.
ਤਾਂ ਤੁਸੀਂ ਰਿਵਿਊ ਵੇਖਿਆ, ਲੋਕਾਂ ਦੇ ਵੱਲੋਂ ਕਾਫੀ ਪੋਜ਼ਿਟਿਵ ਰਿਸਪਾਂਸ ਜਿਹੜਾ ਇਸ ਮੂਵੀ ਦਾ ਦਿੱਤਾ ਜਾ ਰਿਹਾ, ਦਰਸ਼ਕਾਂ ਨੂੰ ਕਾਫੀ ਪਸੰਦ ਜਿਹੜੀ ਹੈ ਮੂਵੀ ਆ ਰਹੀ ਹੈ। ਤਾਂ Phaphey kuttniyan ਫਿਲਮ 22 ਤਰੀਕ ਨੂੰ ਰਿਲੀਜ਼ ਹੋਈ ਹੈ ਤੇ ਲੋਕਾਂ ਨੂੰ ਕਾਫੀ ਮੂਵੀ ਦਾ ਕ੍ਰੇਜ਼ ਜਿਹੜਾ ਨਜ਼ਰ ਆ ਰਿਹਾ ਹੈ। ਸਰ, ਮੂਵੀ ਵੇਖ ਕੇ ਆਏ ਹੋ, ਕਿਵੇਂ ਦਾ ਲੱਗ ਰਿਹਾ, ਕਿਵੇਂ ਦਾ ਐਕਸਪੀਰੀਅੰਸ ਸੀਗਾ?
ਮੂਵੀ ਓਵਰਆਲ ਗੁੱਡ ਸੀਗੀ। ਸਟੋਰੀ ਲਾਈਨ ਮੂਵੀ ਦੀ ਜਿਹੜੀ ਸੀ ਥੋੜੀ ਡਿਫਰੈਂਟ ਹੈ, ਕਾਮੇਡੀ ਵਧੀਆ ਆ ਤੇ ਸਟੋਰੀ ਵਧੀਆ ਆ, ਮਤਲਬ ਵਧੀਆ ਫੈਮਿਲੀ ਟਾਈਮ ਬਹੁਤ ਵਧੀਆ ਸਪੈਂਡ ਹੋਇਆ, ਵਧੀਆ ਮੂਵੀ ਸੀਗੀ।
ਅੱਛਾ, ਤਾਨੀਆ ਔਰ ਨੀਰੂ ਬਾਜਵਾ ਦੀ ਜੋੜੀ ਕਿਵੇਂ ਦੀ ਲੱਗੀ? ਪਹਿਲੀ ਵਾਰ ਆਏ ਨੇ ਸਕਰੀਨ ਦੇ ਉੱਪਰ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ। ਉਹਨਾਂ ਦੀ ਥੋੜ੍ਹੇ ਦੋਨੇ ਫਨੀ ਨੇ, ਵਧੀਆ ਵਧੀਆ, ਬਹੁਤ ਵਧੀਆ ਜੋੜੀ ਬਣੀ ਉਹਨਾਂ ਦੀ, ਬਹੁਤ ਵਧੀਆ ਲੱਗਾ। ਹਾਂ।
ਅੱਛਾ, ਮਿਊਜ਼ਿਕ ਕਿਵੇਂ ਦਾ ਲੱਗਿਆ ਮੂਵੀ ਦਾ?
ਮਿਊਜ਼ਿਕ ਵਧੀਆ ਜੀ, ਮਿਊਜ਼ਿਕ ਜਿੱਦਾਂ ਪ੍ਰੋਪਰ ਪੰਜਾਬੀ ਮਿਊਜ਼ਿਕ ਆ, ਵਧੀਆ ਮਿਊਜ਼ਿਕ ਆ, ਵਧੀਆ ਵਧੀਆ ਲੱਗਾ ਮਿਊਜ਼ਿਕ, ਸਾਰੇ ਗਾਣੇ ਵਧੀਆ ਲੱਗੇ ਮੂਵੀ ਦੇ, ਬਹੁਤ ਵਧੀਆ ਸੀਗੇ। ਠੀਕ ਹੈ ਜੀ, ਵਧੀਆ ਇੰਜੋਏ ਕੀਤਾ ਸੀ ਸਾਰੀ ਫੈਮਿਲੀ ਨੇ, ਬੱਚਿਆਂ ਦੇ ਨਾਲ ਆਇਆ ਸਪੈਸ਼ਲੀ ਮੂਵੀ ਦੇਖਣ, ਸੋ ਬੱਚਿਆਂ ਵਾਸਤੇ, ਫੈਮਿਲੀ ਵਾਸਤੇ ਬਹੁਤ ਵਧੀਆ ਲੱਗਾ, ਬਹੁਤ ਵਧੀਆ ਮੂਵੀ ਲੱਗੀ। ਹਾਂ, ਠੀਕ।
ਅੱਛਾ, ਬੱਚੇ ਵੀ ਇਹਨਾਂ ਦੇ ਨਾਲ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬੇਟਾ, ਕੀ ਨਾਮ ਹੈ ਆਪਣਾ?
ਮਿਹਰ।
ਅੱਛਾ, ਕਿੱਦਾਂ ਦੀ ਲੱਗੀ? ਤੁਸੀਂ ਮੂਵੀ ਵੇਖ ਕੇ ਆਏ ਹੋ, ਮੂਵੀ ਅੱਛੀ ਲੱਗੀ ਹੈ?
ਲੱਗੀ।
ਅੱਛਾ, ਨੀਰੂ ਬਾਜਵਾ ਨੂੰ ਸ਼ੁਰੂ ਤੋਂ ਦੇਖ ਰਹੇ ਹੋ, ਕਿਵੇਂ ਦਾ ਲੱਗਦਾ ਉਹਨਾਂ ਦਾ? ਅੱਛਾ ਲੱਗਿਆ ਉਹਨਾਂ ਦਾ ਐਕਟਿੰਗ?
ਲੱਗੀ।
ਅੱਛਾ, ਫਨੀ ਲੱਗਿਆ ਫਿਰ ਤੁਹਾਨੂੰ ਸਾਰਿਆਂ ਨੂੰ?
ਹਾਂ, ਲੱਗਿਆ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ।
ਓਕੇ ਜੀ, thank.
ਪੁੱਛੋ ਕੁਛ, ਮੈਨੂੰ ਇਦਾਂ ਨਹੀਂ ਆਉਂਦਾ ਮੈਨੂੰ।
ਹਾਂ, ਚਲੋ ਠੀਕ ਆ।
ਮੈਂ ਆ ਰਿਹਾ ਹਨਾ ਮੈਂ। ਹਾਂਜੀ, ਨੂੰ ਪੁੱਛੋ।
ਦੰਦ ਘੱਟ ਕੱਢੋ। ਹਾਂਜੀ ਸਰ, ਤੁਸੀਂ ਮੂਵੀ ਦੇਖ ਕੇ ਆਏ ਹੋ, ਤੁਹਾਨੂੰ ਕਿਵੇਂ ਦੀ ਲੱਗੀ ਹੈ?
ਮੂਵੀ ਬਹੁਤ ਵਧੀਆ ਜੀ, ਕਾਮੇਡੀ ਮੂਵੀ, ਅੱਛੀ ਅੱਛੀ ਮੂਵੀ ਪੰਜਾਬੀ।
ਅੱਛਾ, ਐਕਟਿੰਗ ਕਿਹਦੀ ਵਧੀਆ ਲੱਗੀ ਹੈ ਤੁਹਾਨੂੰ?
ਨੀਰੂ ਬਾਜਵਾ ਤੇ ਤਾਨੀਆ ਦੋਨਾਂ ਦੀ ਅੱਛੀ ਲੱਗੀ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ।
Thank you.